ਲੋ ਜੀ, ਅੱਜ ਫੇਰ ਆਪਾਂ ਆ ਗਏ ਹਾਂ ਗੁਰੂ ਜੀ ਦੀ ਰਸੋਈ ਦੇ ਵਿੱਚ। ਹੋਰ ਗੁਰੂ ਜੀ, ਠੀਕ ਠਾਕ ਹੋ?
ਹਾਂ, ਠੀਕ ਠਾਕ।
ਬਹੁਤ ਵਧੀਆ ਜੀ।
ਵਧੀਆ ਵਧੀਆ।
ਅੱਛਾ, ਅੱਜ ਫੇਰ ਕਿਹੜੀ ਸਬਜ਼ੀ ਬਣਾਉਣ ਲੱਗੇ ਹੋ?
ਅਸੀਂ ਕਾਲੇ ਚਨੇ ਬਣਾਉਣ ਲੱਗੇ ਹਾਂ ਅੱਜ।
ਅੱਛਾ, ਅੱਜ ਆਪਾਂ ਬਣਾਉਣ ਲੱਗੇ ਹਾਂ ਕਾਲੇ ਚਨੇ।
ਹਾਂ।
ਠੀਕ ਹੈ, ਤੇ ਦੱਸੋ ਫਿਰ, ਸ਼ੁਰੂ ਕਰੋ।
ਆਹ ਲਏ ਅਸੀਂ ਕਾਲੇ ਚਨੇ।
ਠੀਕ ਹੈ ਜੀ।
ਅੱਧਾ ਕਿੱਲੋ ਦੇ ਕਰੀਬ।
ਅੱਛਾ ਜੀ।
ਉਬਾਲੇ ਹੋਏ।
ਠੀਕ ਹੈ ਜੀ।
ਅੱਗੇ ਅਸੀਂ ਪਿਆਜ਼ ਇੱਕ ਗ੍ਰਾਈਂਡ ਕੀਤਾ ਹੋਇਆ।
ਠੀਕ ਹੈ ਜੀ।
ਟਮਾਟਰ ਇੱਕ ਗ੍ਰਾਈਂਡ ਕੀਤਾ ਹੋਇਆ।
ਠੀਕ ਹੈ ਜੀ।
ਅਦਰਕ ਲਸਣ ਦਾ ਪੇਸਟ ਗ੍ਰਾਈਂਡ ਕੀਤਾ ਹੋਇਆ।
ਓਕੇ ਜੀ।
ਆਹ ਧਨੀਆ, ਆਹ ਕਸੂਰੀ ਮੇਥੀ ਹੈ।
ਠੀਕ ਹੈ ਜੀ।
ਬਾਕੀ ਨਮਕ, ਲੂਣ, ਮਿਰਚ ਉਹਦੇ 'ਚ ਪਏਗਾ।
ਠੀਕ ਹੈ ਜੀ।
ਹਾਂਜੀ।
ਚਲੋ ਫਿਰ ਕਰੀਏ ਸ਼ੁਰੂ।
ਸ਼ੁਰੂ ਕਰੀਏ ਜੀ।
ਹਾਂਜੀ, ਚਲੋ।
ਆਹ ਅਸੀਂ ਗੈਸ ਲਾਤੀ ਜੀ।
ਅੱਛਾ ਜੀ।
ਆਹ ਕੜਾਹੀ ਰੱਖਤੀ ਉੱਪਰ।
ਅੱਛਾ ਜੀ।
ਇਹਨੂੰ ਹੌਲੀ ਹੌਲੀ ਸੁੱਕ ਜਾਏਗੀ।
ਅੱਛਾ ਜੀ।
ਫਿਰ ਆਪਾਂ ਤੇਲ ਪਾਉਣਾ ਇਹਦੇ 'ਚ।
ਅੱਛਾ ਜੀ।
ਹਾਂਜੀ। ਕੜਾਹੀ ਚੰਗੀ ਤਰ੍ਹਾਂ ਸੁੱਕ ਜਾਏਗੀ, ਫਿਰ ਸਾਡਾ ਤੇਲ ਜਿਹੜਾ ਉਹ ਪਟਾਕੇ ਨਹੀਂ ਮਾਰੂਗਾ।
ਅੱਛਾ ਜੀ।
ਨੋਰਮਲ ਗੈਸ ਛੱਡੀ ਹੈ ਅਸੀਂ।
ਅੱਛਾ ਜੀ।
ਤੇ ਇਹਦੇ 'ਚ ਸਾਰਾ ਸਮਾਨ ਫਿਰ ਭੁੰਨਾਂਗੇ ਪਹਿਲੇ।
ਅੱਛਾ, ਬੇਸਿਕਲੀ ਆਪਾਂ ਪਹਿਲੇ ਤੜਕਾ ਲਾਉਣਾ ਇਹਨੂੰ, ਹੈ ਨਾ?
ਤੜਕਾ ਲਾਉਣਾ।
ਅੱਛਾ ਜੀ। ਇਹ ਆਪਾਂ ਮਤਲਬ ਬੇਸਿਕਲੀ ਬਣਾਉਣੀ ਆਪਾਂ ਇਹਦੇ ਵਿੱਚ ਕੜਾਹੀ ਦੇ ਵਿੱਚ ਹੀ ਬਣਾਉਣੀ ਹੈ ਜਾਂ ਕੁੱਕਰ ਦਾ ਵੀ ਯੂਜ਼ ਕਰਨਾ?
ਆਪਾਂ ਤੜਕਾ ਲਾ ਕੇ ਐਨ ਚਨੇ ਭੁੰਨ ਕੇ, ਕੜਾਹੀ ਦੇ ਵਿੱਚ ਬਣਾ ਕੇ, ਤੜਕਾ ਭੁੰਨ ਕੇ, ਉਸ ਤੋਂ ਬਾਅਦ ਕੁੱਕਰ ਦੇ ਵਿੱਚ ਸ਼ਿਫਟ ਕਰ ਦੇਣਾ।
ਅੱਛਾ, ਕੁੱਕਰ ਦੇ ਵਿੱਚ ਸੀਟੀਆਂ ਲਵਾਉਣੀਆਂ।
ਕੁੱਕਰ ਦੇ ਵਿੱਚ ਤਿੰਨ ਚਾਰ ਸੀਟੀਆਂ ਲਾ ਕੇ ਸਾਡੀ ਸਬਜ਼ੀ ਤਿਆਰ ਹੋ ਜਾਣੀ, ਕਾਲੇ ਚਨੇ।
ਸਬਜ਼ੀ ਤਿਆਰ। ਅੱਛਾ, ਮਤਲਬ ਕਿੰਨਾ ਕੁ ਟਾਈਮ ਲੱਗੂਗਾ ਲਗਭਗ, ਇਹ ਕਿੰਨੇ ਕੁ ਮਿੰਟ ਦੀ ਰੈਸਪੀ ਹੈਗੀ ਹੈ?
ਇਹ 20 ਮਿੰਟ ਦੀ ਰੈਸਪੀ ਹੈ।
ਅੱਛਾ, ਮਤਲਬ ਬਿਲਕੁਲ ਬੇਸਿਕ ਆਪਾਂ ਬਣਾਉਣੀ ਆ, ਜ਼ਿਆਦਾ ਹਾਈ ਫਾਈ ਮਸਾਲਿਆਂ ਦਾ ਯੂਜ਼ ਨਹੀਂ ਕਰਨਾ, ਬਿਲਕੁਲ ਨਾਰਮਲ।
ਆਹ ਅਸੀਂ 2 ਚਮਚ ਪਾਤੇ ਆ ਵੱਡੇ।
ਹਾਂਜੀ।
ਤੇਲ ਸਰ੍ਹੋਂ ਦਾ।
ਅੱਛਾ ਜੀ।
ਇਹ ਗਰਮ ਹੋਣ ਤੇ ਅਸੀਂ ਜੀਰਾ ਪਾਵਾਂਗੇ।
ਅੱਛਾ ਜੀ। ਬਾਕੀ ਜਿਹੜੇ ਇਹਦੇ ਵਿੱਚ ਚਨੇ ਹੈਗੇ ਆ, ਉਹ ਆਪਾਂ ਭਿਗੋ ਕੇ ਵੀ ਰੱਖ ਸਕਦੇ ਆ, ਨਹੀਂ ਤਾਂ ਆਪਾਂ ਜਿਹੜਾ ਉਬਾਲ ਕੇ ਵੀ ਰੱਖ ਸਕਦੇ ਆ।
ਉਬਾਲ ਕੇ ਵੀ ਰੱਖ ਸਕਦੇ ਹਾਂ।
ਮਤਲਬ ਉਹ ਤੁਹਾਡੇ ਉੱਤੇ ਹੈ। ਅਗਰ ਭਿਗੋ ਕੇ ਰੱਖਣਾ ਹੋਵੇ ਤਾਂ ਗੁਰੂ ਜੀ, ਕਿੰਨੀ ਕੁ ਦੇਰ ਤੱਕ ਭਿਗੋ ਕੇ ਰੱਖਣਾ ਜ਼ਰੂਰੀ ਹੈ?
ਇਹ 3-4 ਘੰਟੇ ਭਿਗੋ ਕੇ ਰੱਖੋ।
ਅੱਛਾ ਜੀ।
ਉਸ ਤੋਂ ਬਾਅਦ ਫਿਰ ਤੜਕਾ ਲਾ ਕੇ ਸੀਟੀਆਂ ਲਾਓ।
ਅੱਛਾ ਜੀ, ਫਿਰ ਮਤਲਬ ਇਹ ਬੇਸਿਕਲੀ ਫਿਰ ਤਾਂ ਗਲੂੰਗੇ ਜਿਹੜੇ ਚਨੇ ਹੁੰਦੇ ਆ।
ਜੇ ਤੁਸੀਂ ਕੜਾਹੀ 'ਚ ਬਣਾਉਣੇ ਆ, ਤੇ ਇਹਦੇ ਸੀਟੀਆਂ ਲਾ ਲਓ, ਪਹਿਲਾਂ ਉਬਾਲ ਲਓ ਇਹਨੂੰ।
ਹਾਂਜੀ। ਅੱਛਾ ਜੀ।
ਉਬਾਲ ਕੇ ਫਿਰ ਖਾਲੀ ਤੜਕਾ ਹੀ ਲੱਗੂਗਾ, ਉਹ 5 ਮਿੰਟ 'ਚ ਤਿਆਰ ਹੋ ਜਾਂਦਾ।
ਠੀਕ ਹੈ ਜੀ।
ਹਾਂਜੀ।
ਮਤਲਬ ਆਪਾਂ ਅੱਜ ਕੀ ਕੀਤਾ, ਇਹ ਜਿਹੜੀ ਆਪਾਂ ਕੁੱਕਰ ਦੇ ਵਿੱਚ ਪਹਿਲੇ ਆਪਾਂ ਉਬਾਲ ਕੇ ਰੱਖੇ ਸੀਗੇ।
ਉਬਾਲ ਕੇ ਰੱਖੇ ਆ।
ਉਬਾਲੇ, ਦੋ ਕੁ ਤਿੰਨ ਸੀਟੀਆਂ ਲਵਾਈਆਂ ਹੋਣੀਆਂ।
ਦੋ ਸੀਟੀਆਂ ਲਵਾਤੀਆਂ।
ਠੀਕ ਹੈ, ਤੇ ਉਸ ਤੋਂ ਬਾਅਦ ਆਪਾਂ ਫੇਰ ਤੜਕਾ ਤਿਆਰ ਕਰਕੇ ਉਸ ਤੋਂ ਬਾਅਦ
ਅੱਧੇ ਕੱਚੇ ਭੁੰਨੇ ਹੋ ਗਏ ਨਾ ਸਾਡੇ।
ਅੱਛਾ ਜੀ।
ਤੇ ਦੋ ਸੀਟੀਆਂ ਹੋਰ ਲਵਾਵਾਂਗੇ, ਸਾਡੀ ਸਬਜ਼ੀ ਤਿਆਰ ਹੋ ਜਾਣੀ।
ਅੱਛਾ ਜੀ, ਤੇ ਇਹ ਜਿੱਦਾਂ ਹੁਣ ਤੜ ਤੜ ਦੀ ਥੋੜ੍ਹੀ ਥੋੜ੍ਹੀ ਆਵਾਜ਼ ਆਉਣ ਲੱਗ ਪਈ ਆ, ਸਾਡਾ ਤੇਲ ਲਗਭਗ ਗਰਮ ਹੋ ਚੁੱਕਾ ਹੈ।
ਹਾਂਜੀ।
ਤੇ ਇਹਦੇ ਵਿੱਚ ਆਪਾਂ ਹੁਣ ਪਾਵਾਂਗੇ ਕੀ ਚੀਜ਼?
ਜੀਰਾ।
ਜੀਰਾ।
ਜੀਰਾ, 1 ਚਮਚ ਜੀਰਾ।
ہاں جی۔
ایہنوں تھوڑا تھوڑا ہلائیے اسیں۔
اچھا جی۔
آہ جیرا ساڈا دیکھو بھج گیا۔
اچھا جی۔
تے ہن ایہدے وچ اسیں جو گرائنڈ کیتا ہویا پیاز، اوہ پا تا۔
ٹھیک اے جی۔
ایہنوں ہلاندا رہنا ہولی ہولی۔
اچھا جی، ایہہ ساڈا تڑکا تیار ہو رہیا اے نا جی؟
آہ ادھا کچا پیاز ہو گیا ساڈا۔
اچھا جی۔
ہن اسیں پاواں گے ادرک لہسن دا پیسٹ۔
ٹھیک اے جی، ادرک لہسن دا پیسٹ جیہڑا وی آپاں گرائنڈ کیتا ہویا۔
ہاں جی۔ ایہنوں ہلا دئیے تھوڑا۔
اچھا جی۔
گیس تھوڑی گھٹ کر دئیے۔
اچھا جی۔
کیوں سیک زیادہ۔
اچھا جی، مطلب آپاں گیس لگ بھگ میڈیم جیہی کر تی اے، ہے نا جی؟
میڈیم کر تی اے۔ آہ ادھا کچا ہو گیا، ہن اسیں آہ ٹماٹر گرائنڈ کیتا آ، ایہہ وچ پا تا۔
اچھا جی۔
ایہنوں ہولی ہولی ہلاندے رہنا اسیں۔
اچھا جی۔
یعنی کہ چنگی طرح پک جے ساڈا پیاز، لہسن، ادرک۔
ٹھیک اے جی۔
ٹماٹر۔ آہ خوشبو لگ پئی آؤن سانوں، ہن جیہڑا ساڈا نا سارا تڑکا بھج رہیا۔
اچھا جی۔
ہن اسیں ایہدے چ پاواں گے اک نمک دا چمچ۔
ٹھیک اے جی۔
اک دیگی مرچی دا چمچ۔
اچھا جی۔
اک پیسیا ہویا مصالحہ دا چمچ۔
اچھا جی۔
اک چمچ ہلدی دا۔
اچھا جی۔
ہلدی دا تھوڑا ادھا چمچ ہور پا تا۔
اچھا جی، ایہہ مصالحہ جیہڑا آپاں کہندے پئے پیسیا ہویا، ایہہ بیسیکلی گرم مصالحہ ای اے۔
گرم مصالحہ۔
گرم مصالحہ جیہڑا اوہ پیکٹ دے فارم چ وی سانوں اوہ مل جاندا بازار دے وچ، ایہہ اوہ گرم مصالحہ ہے نا جی؟
ہاں جی۔ آہ ساڈا تڑکا بھج گیا ہن۔
اچھا جی۔
آہ دیکھو، تڑکا تیار ہو گیا۔ ہن اسیں ایہدے چ پاواں گے ابالے ہوئے چنے۔
اچھا جی۔
ਆਹ ਅਸੀਂ ਅੱਧਾ ਕਿਲੋ ਉਬਾਲੇ ਹੋਏ ਚਨੇ ਪਾ ਤੇ।
ਅੱਛਾ ਜੀ।
ਇਹਨੂੰ ਅਸੀਂ ਹੌਲੀ ਹੌਲੀ ਹਿਲਾਵਾਂਗੇ।
ਅੱਛਾ ਜੀ।
ਗੈਸ ਥੋੜ੍ਹੀ ਤੇਜ਼ ਕਰ ਦਈਏ।
ਅੱਛਾ ਜੀ।
ਇਹਦੇ ਵਿੱਚ ਹੁਣ ਅਸੀਂ ਪਾਵਾਂਗੇ, ਇਹਨੂੰ ਕੁੱਕਰ 'ਚ ਸ਼ਿਫਟ ਕਰਾਂਗੇ।
ਅੱਛਾ ਜੀ।
ਇਹਦੀਆਂ ਦੋ ਸੀਟੀਆਂ ਲਵਾਵਾਂਗੇ।
ਅੱਛਾ ਜੀ। ਤੇ ਗੁਰੂ ਜੀ, ਧਨੀਆ ਕਦੋਂ ਪਾਉਣਾ ਇਹਦੇ ਵਿੱਚ?
ਧਨੀਆ ਬਾਅਦ 'ਚ ਪਾਉਣਾ।
ਅੱਛਾ ਜੀ। ਆਹ ਜੀ ਦੇਖੇ ਜਾਣ ਤਾਂ ਇਹ ਕਾਲੇ ਚਨੇ ਨੇ, ਜਿਹੜੇ ਉਹ ਹੁੰਦੇ, ਮਤਲਬ ਐਥਲੀਟ ਹੁੰਦੇ ਆ ਬੰਦੇ, ਜਿਹੜੇ ਉਹ ਜਿੰਮ ਜੁਮ ਜਾਂਦੇ ਆ, ਉਹਨਾਂ ਵਾਸਤੇ ਵੀ ਕਾਫੀ ਮਤਲਬ ਕਿਫਾਇਤੀ ਚੀਜ਼ ਹੈ। ਜਿਹੜੇ ਸਟੈਮੀਨਾ ਵਾਸਤੇ ਕਾਫੀ ਇਹਨਾਂ ਨੂੰ ਕਿਹਾ ਜਾਂਦਾ ਕਿ ਵਧੀਆ ਹੁੰਦੇ ਨੇ। ਈਵਨ ਘੋੜਿਆਂ ਨੂੰ ਵੀ ਅਗਰ ਵਧੀਆ ਖੁਰਾਕ ਜਿੱਦਾਂ ਕਹਿੰਦੇ ਆ ਕਿ ਦਿੱਤੀ ਜਾਂਦੀ ਹੈ, ਕਾਲੇ ਚਨੇ ਦੇ ਰੂਪ 'ਚ ਹੀ ਦਿੱਤੀ ਜਾਂਦੀ ਹੈ। ਤੇ ਕਾਫੀ ਵਧੀਆ ਸਬਜ਼ੀ ਹੈ, ਅਗਰ ਦੇਖਿਆ ਜਾਵੇ ਕਾਫੀ ਹੈਲਦੀ ਹੈ ਚਿੱਟੇ ਚਨਿਆਂ ਨਾਲੋਂ।
ਇਹਨੂੰ ਕਰਾਂਗੇ ਸ਼ਿਫਟ।
ਅੱਛਾ ਜੀ।
ਕੁੱਕਰ ਦੇ ਵਿੱਚ।
ਅੱਛਾ ਜੀ।
ਆਹ ਥੋੜ੍ਹਾ ਪਾਣੀ ਪਾਵਾਂਗੇ ਹੋਰ।
ਅੱਛਾ ਜੀ।
ਇਹ ਜੋ ਪਾਣੀ ਉਬਾਲਿਆ ਸੀ, ਉਹ ਪਾ ਤਾ ਅਸੀਂ ਇਹਦੇ 'ਚ ਬਸ।
ਅੱਛਾ ਜੀ, ਜਿਹੜੇ ਪਾਣੀ ਦੇ ਵਿੱਚ ਆਪਾਂ ਛੋਲੇ ਉਬਾਲੇ ਸੀ, ਉਹੀ ਪਾਣੀ ਪਾ ਤਾ।
ਹਾਂ।
ਠੀਕ ਹੈ ਜੀ।
ਆਹ ਸਾਡੀ ਤਰੀ ਜਿਹੜੀ ਹੈ ਬਣ ਜਾਊਗੀ।
ਅੱਛਾ ਜੀ।
ਆਹ ਹੁਣ ਕੁੱਕਰ ਅਸੀਂ ਬੰਦ ਕਰਾਂਗੇ, ਦੋ ਸੀਟੀਆਂ ਲਵਾ ਦਾਂਗੇ।
ਅੱਛਾ ਜੀ।
ਉਸ ਤੋਂ ਬਾਅਦ ਸਾਡੀ ਸਬਜ਼ੀ ਤਿਆਰ, ਕਾਲੇ ਚਨੇ।
ਅੱਛਾ ਜੀ, ਤੇ ਧਨੀਆ ਆਪਾਂ ਫਿਰ ਜਦੋਂ
ਬਾਅਦ ਚ ਪਾਵਾਂਗੇ ਧਨੀਆ, ਕਸੂਰੀ ਮੇਥੀ।
ਅੱਛਾ, ਜਦੋਂ ਸੀਟੀਆਂ ਦੋ ਲੱਗ ਜੂਗੀਆਂ, ਉਸ ਤੋਂ ਬਾਅਦ ਆਪਾਂ ਦੇਖਾਂਗੇ ਕਿ ਸਾਡੀ ਸਬਜ਼ੀ ਤਿਆਰ ਹੋ ਗਈ ਹੈ। ਮਿਨੀਮਮ ਦੋ ਸੀਟੀਆਂ ਜ਼ਰੂਰ ਲਵਾਉਣੀਆਂ। ਉਸ ਤੋਂ ਬਾਅਦ ਆਪਾਂ ਉਹ ਜਿਹੜੀ ਹੈਗੀ ਆ ਧਨੀਆ ਤੇ ਕਸੂਰੀ ਮੇਥੀ ਪਾ ਕੇ ਸਾਡੀ ਜਿਹੜੀ ਹੈ ਤਿਆਰ ਚਨੇ ਦੀ ਸਬਜ਼ੀ ਹੈ, ਇਹ ਤਿਆਰ ਹੋ ਜਾਣੀ। ਠੀਕ ਹੈ, ਫਿਰ ਆਪਾਂ ਮਿਲਦੇ ਹਾਂ ਦੋ ਸੀਟੀਆਂ ਤੋਂ ਬਾਅਦ। ਓਕੇ ਜੀ।
ਓਕੇ।
ਤੇ ਹੁਣ ਸਾਡੀਆਂ ਜਿਹੜੀਆਂ ਹੈਗੀਆਂ ਦੋ ਸੀਟੀਆਂ ਦੀ ਆਪਾਂ ਜਿਹੜੀ ਗੱਲ ਕੀਤੀ ਸੀ ਕਿ ਦੋ ਸੀਟੀਆਂ ਕੁੱਕਰ ਤੇ ਆ ਚੁੱਕੀਆਂ, ਇੱਦਾਂ ਹੀ ਹੈ ਗੁਰੂ ਜੀ?
ਦੋ ਸੀਟੀਆਂ ਆ ਗਈਆਂ।
ਅੱਛਾ, ਹੁਣ ਆਪਾਂ ਖੋਲ੍ਹ ਕੇ ਦੇਖਦੇ ਹਾਂ ਸਾਡੀ ਸਬਜ਼ੀ ਜਿਹੜੀ ਹੈਗੀ ਤਿਆਰ ਹੋ ਗਈ ਕਿ ਨਹੀਂ।
ਕੁੱਕਰ ਖੋਲ੍ਹਣ ਲੱਗੇ।
ਅੱਛਾ ਜੀ।
ਆਹ ਦੇਖੋ, ਸਾਡੀ ਸਬਜ਼ੀ ਤਿਆਰ ਆ।
ਅੱਛਾ ਜੀ।
ਇਹਦੇ 'ਚ ਪਾਵਾਂਗੇ ਕਸੂਰੀ ਮੇਥੀ ਥੋੜ੍ਹੀ।
ਅੱਛਾ ਜੀ।
ਆਹ ਹਰਾ ਧਨੀਆ ਕੱਟਿਆ ਹੋਇਆ।
ਅੱਛਾ ਜੀ।
ਇਹ ਪਾਵਾਂਗੇ। ਆਹ ਥੋੜ੍ਹਾ ਸੇਕ ਲਵਾਵਾਂਗੇ ਅਸੀਂ ਹੋਰ।
ਇਹਨੂੰ ਹਿਲਾ ਲਈਏ ਥੋੜ੍ਹਾ।
ਅੱਛਾ, ਮਤਲਬ ਥੋੜ੍ਹਾ ਸੇਕ ਏ ਜਿਹੜੀ ਕਸੂਰੀ ਮੇਥੀ ਤੇ ਧਨੀਆ ਪਾਉਣ ਤੋਂ ਬਾਅਦ ਆਪਾਂ ਲਵਾਇਆ, ਤਾਂ ਕਿ ਉਹ ਧਨੀਆ ਜਿਹੜਾ ਹੈਗਾ, ਧਨੀਏ ਦੀ ਖੁਸ਼ਬੂ ਤੇ ਕਸੂਰੀ ਮੇਥੀ ਦਾ ਜਿਹੜਾ ਉਹ ਫਲੇਵਰ ਹੈ, ਉਹਦੇ ਵਿੱਚ ਆ ਜਾਵੇ ਸਬਜ਼ੀ 'ਚ। ਤੇ ਗੁਰੂ ਜੀ, ਕਿੰਨੀ ਕੁ ਦੇਰ ਤੱਕ ਹੋਰ ਇਹ ਜਿਹੜੀ ਹੈਗੀ ਹੈ ਇਹਨੂੰ?
ਬਸ, ਬਸ ਹੋ ਗਈ ਹੈ ਸਬਜ਼ੀ, 2 ਮਿੰਟ ਧਨੀਏ ਨੂੰ ਸੇਕ ਲੱਗ ਜੂਗਾ।
ਅੱਛਾ ਜੀ।
ਆਹ ਲਓ ਜੀ, ਸਾਡੀ ਸਬਜ਼ੀ ਹੋ ਗਈ ਕਾਲੇ ਚਨੇ ਦੀ ਤਿਆਰ।
ਅੱਛਾ ਜੀ।
ਇਹਨੂੰ ਅਸੀਂ ਹੁਣ ਗੈਸ ਬੰਦ ਕਰੀਏ।
ਅੱਛਾ ਜੀ।
ਤੇ ਹੁਣ ਅਸੀਂ ਇੱਧਰ
ਇਹਨੂੰ ਪਾ ਕੇ ਸਰਵ ਕਰੀਏ। ਹਾਂਜੀ।
ਆਹ ਲਓ ਜੀ, ਸਾਡੀ ਸਬਜ਼ੀ ਚਨਿਆਂ ਦੀ ਤਿਆਰ ਹੋ ਗਈ ਹੈ। ਕਾਲੇ ਚਨੇ।
ਕਾਲੇ ਚਨੇ, ਜੋ ਅੱਜ ਦੀ ਰੈਸਿਪੀ ਸੀਗੀ ਗੁਰੂ ਜੀ ਦੀ ਰਸੋਈ 'ਚ।
ਹਾਂਜੀ।
ਤੇ ਠੀਕ ਹੈ ਜੀ, ਅੱਜ ਲਈ ਫਿਰ ਇੰਨਾ ਹੀ। ਆਪਾਂ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਅਗਲੀ ਵਾਰ ਦੇਖਦੇ ਹਾਂ ਗੁਰੂ ਜੀ ਸਾਨੂੰ ਕਿਹੜੀ ਸਬਜ਼ੀ ਕੀ ਬਣਾ ਕੇ ਖਵਾਉਂਦੇ ਨੇ। ਉਦੋਂ ਤੱਕ ਲਈ ਗੁਰੂ ਜੀ ਬਹੁਤ ਬਹੁਤ ਧੰਨਵਾਦ ਤੇ ਮਿਲਦੇ ਹਾਂ ਫਿਰ ਅਗਲੀ ਵੀਡੀਓ 'ਚ। ਓਕੇ ਜੀ।
Okay, bye bye.
Bye bye.